ਸਮੂਹ ਸਾਧ ਸੰਗਤ ਹੁਸ਼ਿਆਰਪੁਰ ਨੂੰ ਸਿੰਘ ਸਭਾ ਗੁਰਦੁਆਰਾ ਦੀ ਕਮੇਟੀ ਵੱਲੋਂ ਅੱਜ ਅਸੀਂ ਇਕੱਤਰ ਹੋ ਕੇ ਇਹ ਅਪੀਲ ਕਰਨ ਲਈ ਇਕੱਤਰ ਹੋਏ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜੋ ਗੁਰੂ ਤੇਗ ਬਹਾਦਰ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਆ ਰਿਹਾ ਹੈ, ਜੋ ਕਿ ਸਤਾਈ ਨਵੰਬਰ ਨੂੰ ਹੈ, ਉਸ ਦੇ ਸੰਬੰਧ ਵਿੱਚ ਜੋ ਪ੍ਰੋਗਰਾਮ ਉਲੀਕੇ ਗਏ ਹਨ, ਉਹ ਆਪ ਜੀ ਨੂੰ, ਸਾਧ ਸੰਗਤ ਜੀ ਨੂੰ ਕਮੇਟੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੱਲ੍ਹ ਸ਼ਾਮ ਸਤਾਰਾਂ ਅਕਤੂਬਰ ਤੋਂ ਸ਼ਾਮ ਦੇ ਦੀਵਾਨ ਰੋਜ਼ਾਨਾ ਗੁਰਦੁਆਰਾ ਸਿੰਘ ਸਭਾ ਹੋਣਗੇ, ਜਿਹਦੇ ਵਿੱਚ ਕਥਾ, ਕੀਰਤਨ, ਵਿਚਾਰਾਂ ਰੋਜ਼ ਹੋਣਗੀਆਂ ਅਤੇ ਉਸ ਤੋਂ ਉਪਰੰਤ ਤੇਈ ਤਰੀਕ ਨੂੰ ਗੁਰ- ਬ- ਬਾਈ ਤਰੀਕ ਨੂੰ ਮਹਾਨ ਨਗਰ ਕੀਰਤਨ, ਜੋ ਕਿ ਸਵੇਰੇ ਨੌਂ ਵਜੇ ਗੁਰਦੁਆਰਾ ਸਿੰਘ ਸਭਾ ਤੋਂ ਸ਼ੁਰੂ ਹੋਵੇਗਾ ਅਤੇ ਹੁਸ਼ਿਆਰਪੁਰ ਦੇ ਸਾਰੇ ਮੇਨ ਬਾਜ਼ਾਰ ਤੋਂ ਜਾਂਦਾ ਹੋਇਆ ਕ- ਕਰੀਬ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਸ਼ਾਮ ਦੇ ਟਾਈਮ ਵਾਪਸ ਗੁਰਦੁਆਰਾ ਸਿੰਘ ਸਭਾ ਵਿਖੇ ਸਮਾਪਤੀ ਹੋਵੇਗੀ, ਜਿਸ ਵਿੱਚ ਜਿਸ ਵਿੱਚ ਵੱਡੇ ਪੱਧਰ ਤੇ ਸਾਰੀਆਂ ਕਮੇਟੀਆਂ, ਆਸ-ਪਾਸ ਗੁਰਦੁਆਰਾ ਸਾਹਿਬਾਨ ਅਤੇ ਡੇਰੇ, ਜਿੰਨੇ ਡੇਰਾ ਸਾਹਿਬਾਨ ਤੋਂ ਮਹੰਤ, ਸੰਤ ਮਹੰਤ ਪੁ- ਪੁਰਸ਼ ਵੀ ਆਉਣਗੇ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਿਲ ਹੋ ਕੇ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਦਿਵਸ ਸਾਢੇ ਤਿੰਨ ਸੌ ਸਾਲਾ ਮਨਾਉਣ ਲਈ ਹਾਜ਼ਰ ਹੋਵੋ ਜੀ। ਇਸ ਤੋਂ ਉਪਰੰਤ ਮੇਨ ਸਮਾਗਮ ਜੋ ਹੋਣਗੇ, ਉਹ ਤੇਈ, ਚੌਵੀ ਔਰ ਪੱਚੀ ਦੇ ਹੋਣਗੇ। ਇਹਦੇ ਵਿੱਚ ਵੀ ਦੀਵਾਨ ਸਜਣਗੇ ਸਿੰਘ ਸਭਾ ਗੁਰਦੁਆਰੇ ਵਿੱਚ ਰੋਜ਼ਾਨਾ, ਉਹਦੇ ਵਿੱਚ ਕਥਾ, ਕੀਰਤਨ, ਵਿਚਾਰਾਂ ਹੋਣਗੀਆਂ। ਅ, ਗੁਰੂ ਸਾਹਿਬ ਦੇ ਕੀਰਤਨੀਏ ਦਰਬਾਰ ਸਾਹਿਬ ਤੋਂ ਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਵਿੱਚ ਸ਼ਮੂਲੀਅਤ ਕੀਤੀ ਜਾਏਗੀ। ਆਪ ਸਭ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਾਰੇ ਸਮਾਗਮਾਂ ਦੇ ਵਿੱਚ ਆਪ ਹਿੱਸਾ ਲਵੋ, ਆਪਣੇ ਲਈ ਖੁਸ਼ੀਆਂ ਪ੍ਰਾਪਤ ਕਰਕੇ ਜਾਓ ਤੇ ਸਾਰੇ ਸੰਗਤ ਦੇ ਲਈ ਵੀ ਖੁਸ਼ੀਆਂ ਵੰਡਦੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।